ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅੱਜ ਸਾਡਾ ਸਾਥੀ ਸਰਦਾਰ ਤੇਜਿੰਦਰ ਸਿੰਘ ਰੈਂਪੀ ਜੀ, ਅੱਜ ਉਹ ਆਪਣੇ ਉਹਨਾਂ ਦੀ ਤਾਜਪੋਸ਼ੀ ਦੇ ਮੌਕੇ ਤੇ ਸਾਡੇ ਜਿੰਨੇ ਵੀ ਸਾਥੀ, ਜਿੰਨੀ ਵੀ ਸੰਗਤ ਇੱਥੇ ਮੌਜੂਦ ਹੈ, ਸਭ ਤੋਂ ਪਹਿਲਾਂ ਤੇ ਸਾਰਿਆਂ ਵੱਲੋਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਸਾਡੇ ਡਿਸਟ੍ਰਿਕਟ ਪਲੈਨਿੰਗ ਬੋਰਡ ਕਪੂਰਥਲਾ ਦੇ ਚੇਅਰਮੈਨ ਮੈਡਮ ਲਲਿਤ ਸਕਲਾਨੀ ਜੀ ਵੱਲੋਂ, ਸਾਡੇ ਚੇਅਰਮੈਨ ਮਾਰਕੀਟ ਕਮੇਟੀ ਢਿਲਵਾਂ ਵੱਲੋਂ, ਚੇਅਰਮੈਨ ਮਾਰਕੀਟ ਕਮੇਟੀ ਕਪੂਰਥਲਾ ਵੱਲੋਂ, ਬਲਾਕ ਪ੍ਰਧਾਨ ਕਪੂਰਥਲਾ ਵੱਲੋਂ ਅਸ਼ੋਕ ਬੱਤਰਾ ਜੀ ਤੇ ਸਾਡੇ ਸਰਬਜੀਤ ਲੋਬਾਣਾ ਜੀ, ਉਹਨਾਂ ਦਾ ਪਰਿਵਾਰ, ਡਾਕਟਰ ਰੋਸ਼ਨ ਜੀ, ਭੰਵਰਾ ਜੀ, ਨਵਦੀਪ ਸਿੰਘ ਜੀ ਤੇ ਮਾਰਕੀਟ ਕਮੇਟੀ ਭੁਲੱਥ ਦੇ ਕਰਮਚਾਰੀ, ਸਾਰਿਆਂ ਵੱਲੋਂ ਮੈਂ ਚੇਅਰਮੈਨ ਸਾਹਿਬ ਨੂੰ ਬਹੁਤ-ਬਹੁਤ ਉਹਨਾਂ ਮੁਬਾਰਕਬਾਦ ਦਿੰਦਾ। ਅੱਜ ਉਹਨਾਂ ਦਾ ਤਾਜਪੋਸ਼ੀ ਸਮਾਰੋਹ ਹੈ ਤੇ ਇਹ ਜਿਹੜੇ ਸਨਮਾਨ ਹੈ, ਇਹ ਮੈਂ ਸਮਝਦਾ ਕਿ ਬਹੁਤ ਕਿਸਮਤ ਨਾਲ ਮਿਲਦੇ ਆ। ਤੁਸੀਂ ਸਾਰਿਆਂ ਨੇ ਪਾਰਟੀ ਦੇ ਵਿੱਚ ਸੰਘਰਸ਼ ਕੀਤਾ ਔਰ ਪਾਰਟੀ ਨੂੰ ਇੱਕ ਨਵੀਆਂ ਬੁਲੰਦੀਆਂ ਤੇ ਲੈ ਕੇ ਗਏ। ਸੋ ਪਾਰਟੀ ਨੇ ਤੁਹਾਡੇ ਕੰਮਾਂ ਨੂੰ ਦੇਖਦੇ ਹੋਏ, ਖਾਸ ਤੌਰ ਤੇ ਸਾਡੇ ਰੈਂਪੀ ਜੀ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਨਵਾਂ ਨਵਾਂ ਹੁਣੇ ਹੀ ਨਵ ਨਿਯੁਕਤ ਸਾਡੇ ਚੇਅਰਮੈਨ ਬਣੇ ਨੇ ਮਾਰਕੀਟ ਕਮੇਟੀ ਦੇ ਭੁਲੱਥ ਦੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੀ ਰਹਿਨੁਮਾਈ ਹੇਠ ਤੇ ਮੈਡਮ ਲਲਿਤ ਸਕਲਾਨੀ ਜੀ ਸਾਡੇ ਡਿਸਟ੍ਰਿਕਟ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਪਾਰਟੀ ਹੈ ਇੱਥੇ ਮਜ਼ਬੂਤੀ ਵੱਲ ਵਧੇਗੀ ਤੇ ਸਾਡੇ ਵਰਕਰਸ ਦਾ, ਸਾਡੇ ਸਾਥੀਆਂ ਦਾ ਸਨਮਾਨ ਵਧੇਗਾ, ਇੱਜ਼ਤ ਮਾਣ ਸਤਿਕਾਰ ਵਧੇਗਾ ਤੇ ਸਾਡੀ ਪਾਰਟੀ ਆਪਣੇ ਸਾਥੀਆਂ ਦੇ ਲਈ, ਸਾਡੇ ਪ੍ਰਧਾਨਾਂ ਦੇ ਲਈ, ਸਾਡੇ ਦਰਜਾ ਬਦਰਜਾ ਸਾਡੇ ਅਹੁਦੇਦਾਰਾਂ ਲਈ ਸਾਰਿਆਂ ਦੇ ਨਾਲ ਚਟਾਨ ਵਾਂਗ ਖੜ੍ਹੀ ਹੈ। ਔਰ ਵਾਹਿਗੁਰੂ ਦੇ ਚਰਨਾਂ 'ਚ ਪ੍ਰਾਰਥਨਾ ਕਿ ਅਸੀਂ ਫਿਰ 27 ਦੇ ਵਿੱਚ ਬਹੁਤ ਵੱਡੀ ਉਮੀਦ ਹੈ, ਕਿਉਂਕਿ ਜਿਸ ਤਰ੍ਹਾਂ ਜਿਸ ਤਰੀਕੇ ਦੇ ਨਾਲ ਕੰਮ ਚੱਲ ਰਹੇ ਨੇ, ਸਿੱਖਿਆ ਕ੍ਰਾਂਤੀ ਦੀ ਜੋ ਲਹਿਰ ਚੱਲ ਰਹੀ ਆ ਔਰ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੇ ਆ ਔਰ ਜਿਸ ਤਰ੍ਹਾਂ ਦੇ ਨਾਲ ਮਹਿੰਗਾਈ ਦਾ ਖਾਤਮਾ ਕੀਤਾ ਗਿਆ, ਜ਼ੀਰੋ ਬਿੱਲ ਹੈ ਔਰ ਸਿਹਤ ਸਹੂਲਤਾਂ ਜਿਹੜੀਆਂ ਹਰ ਪਰਿਵਾਰ ਨੂੰ 10 ਲੱਖ ਦਾ ਫ੍ਰੀ ਇਲਾਜ ਦਿੱਤਾ ਗਿਆ। ਸੋ ਇਹ ਸਾਰੀਆਂ ਐਡੀਆਂ ਇੰਪੋਰਟੈਂਟ ਘੋਸ਼ਣਾਵਾਂ ਨੇ ਤੇ ਮੈਨੂੰ ਪੂਰਾ ਯਕੀਨ ਹੈ ਕਿ ਸਾਡੇ ਇਹਨਾਂ ਸਾਥੀਆਂ ਦੇ ਸੰਘਰਸ਼ ਦੇ ਤਹਿਤ ਦੁਬਾਰਾ ਫਿਰ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਤੇ ਪੰਜਾਬ
ਦੇਖੋ ਜੀ, ਅੱਜ ਸਾਡੇ ਚੇਅਰਮੈਨ ਸਾਹਿਬ ਤੇਜਿੰਦਰ ਰੈਂਪੀ ਜੀ ਤੇ ਉਹਨਾਂ ਦਾ ਪਰਿਵਾਰ ਸਾਰਾ, ਸਾਡਾ ਜਿਹੜਾ ਪਾਰਟੀ ਦਾ ਪਰਿਵਾਰ ਅੱਜ ਇਹਨਾਂ ਨੂੰ ਵਧਾਈ ਦੇ ਨਾਲ ਨਾਲ ਇਹਨਾਂ ਨੂੰ ਅੱਜ ਚੇਅਰ ਤੇ ਜਿਹੜਾ ਆ ਬਿਠਾਉਣਾ ਹੈ। ਬਹੁਤ ਵਧਾਈ ਦੇ ਰਹੇ ਆ ਸਾਰੇ ਜਿਹੜਾ ਹਲਕਾ ਵਾਸੀਆਂ ਨੂੰ ਵੀ, ਆਪਣਾ ਜਿਹੜਾ ਭੁਲੱਥ ਦੀ ਮਾਰਕੀਟ ਕਮੇਟੀ ਨੂੰ, ਕਿ ਜਿਹੜਾ ਲਗਭਗ ਸੀਜ਼ਨ ਸਟਾਰਟ ਹੋਣ ਵਾਲਾ ਆ, ਬੜੀ ਗੁੱਡ ਟਾਈਮਿੰਗ ਆ, ਤੇ ਆਪਾਂ ਜਿਹੜੀ ਟੀਮ ਹੈ ਜਿਹੜੀ ਅਸਿਸਟ ਕਰੂਗੀ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਜਿਹੜੇ ਜਿਹੜੇ ਕੰਮ ਆ, ਪ੍ਰਬੰਧ ਜਿਹੜੇ ਆ ਫਸਲ ਨੂੰ ਲੈ ਕੇ ਉਹ ਜਿਹੜੇ ਕੀਤੇ ਗਏ, ਨਾਲੇ ਚੇਅਰਮੈਨ ਸਾਹਿਬ ਨਾਲ ਹੋ ਕੇ ਜਿਹੜੇ ਕੰਮ ਕਰਨਗੇ।
ਪਹਿਲਾਂ ਤਾਂ ਮੈਂ ਤੁਹਾਡਾ ਸਾਰਾ ਟੀਵੀ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆਣ ਕੇ ਹਾਜ਼ਰੀ ਲਗਾਈ। ਬਾਕੀ ਮੈਂ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ, ਸ਼੍ਰੀ ਅਮਨ ਅਰੋੜਾ ਜੀ ਸਾਡੇ ਪੰਜਾਬ ਪ੍ਰਧਾਨ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਯੋਗ ਮੈਨੂੰ ਸਮਝਿਆ ਤੇ ਮੈਨੂੰ ਇਹ ਪਾਰਟੀ ਦੇ ਅਹੁਦੇ 'ਤੇ ਨਿਵਾਜਿਆ।